ਕਿਤੇ ਰਾਤ ਨੂੰ ਇੱਕਦਮ ਏਦਾਂ ਉੱਠਣਾ ਪੈਂਦਾ ਹੈ ਔਰ ਤੁਹਾਡੇ ਕੜਵੱਲ ਪੈ ਜਾਂਦੀ ਹੈ, ਤੁਹਾਡੇ ਕੜਿੱਲਾਂ ਪੈ ਜਾਂਦੀਆਂ, ਤੁਹਾਡੇ ਰਾਤ ਨੂੰ ਕ੍ਰੈਂਪਸ ਪੈ ਜਾਂਦੇ ਨੇ, ਨਾਈਟ ਕ੍ਰੈਂਪਸ। ਕਾਰਨ ਵਿਟਾਮਿਨ ਈ ਦੀ ਡੈਫੀਸ਼ੀਐਂਸੀ ਹੋਣਾ। ਜਦੋਂ ਆਪਣੇ ਸਰੀਰ ਦੇ ਵਿੱਚ ਵਿਟਾਮਿਨ ਈ ਦੀ ਘਾਟ ਹੋ ਜਾਂਦੀ ਹੈ ਆਪਣੇ, ਉਦੋਂ ਕੜਵੱਲ, ਉਦੋਂ ਕੜਿੱਲਾਂ, ਉਦੋਂ ਨਾਈਟ ਕ੍ਰੈਂਪਸ ਪੈਂਦੇ ਹੀ ਪੈਂਦੇ ਆ। ਕਾਰਨ ਇਹੀ ਹੈ ਵੀ ਸਰਦੀਆਂ ਦੇ ਵਿੱਚ ਆਪਾਂ ਪਾਣੀ ਦੀ ਮਾਤਰਾ ਘਟਾ ਦਿੰਦੇ ਹਾਂ, ਜਿਸ ਕਰਕੇ ਆਪਣੇ ਸਰੀਰ 'ਚ ਵਿਟਾਮਿਨ ਈ ਪੂਰਾ ਨਹੀਂ ਹੋ ਪਾਉਂਦਾ ਔਰ ਆਪਣੇ ਰਾਤ ਨੂੰ ਕੜਿੱਲ ਪੈਣੇ ਸ਼ੁਰੂ ਹੋ ਜਾਂਦੇ ਨੇ, ਕੜਵੱਲ ਪੈਣੇ ਸ਼ੁਰੂ ਹੋ ਜਾਂਦੇ ਨੇ। ਸਾਰਾ ਦਿਨ ਆਪਾਂ ਖੜ ਕੇ ਕੰਮ ਕਰਦੇ ਹਾਂ ਔਰ ਖੜਨ ਨਾਲ ਆਪਣੇ ਜਿਹੜੇ ਮਸਲਸ ਨੇ ਉਹ ਕਈ ਵਾਰੀ ਰਾਤ ਨੂੰ ਕੰਟਰੈਕਟ ਕੀਤੀ ਰਹਿ ਜਾਂਦੇ ਨੇ, ਮਤਲਬ ਕੰਟਰੈਕਸ਼ਨ 'ਚ ਹੀ ਰਹਿ ਜਾਂਦੇ ਨੇ, ਇਸੇ ਕਰਕੇ ਉਹ ਰਿਲੀਜ਼ ਹੋ ਨਹੀਂ ਪਾਉਂਦੇ ਔਰ ਆਪਣੇ ਕੜਵੱਲ ਪੈ ਜਾਂਦੇ ਨੇ। ਅਗਰ ਤੁਹਾਡੇ ਕੜਵੱਲ, ਕੜਿੱਲਾਂ, ਕ੍ਰੈਂਪਸ ਪੈਂਦੇ ਨੇ, ਉਹ ਵੀ ਰਾਤ ਨੂੰ ਸੁੱਤੇ ਪਏ, ਔਰ ਰਾਤ ਨੂੰ ਤੁਸੀਂ ਬਹੁਤ ਔਖੇ ਸੌਂਦੇ ਹੋ, ਤੁਹਾਡੀ ਨੀਂਦ ਵੀ ਖਰਾਬ ਹੋ ਜਾਂਦੀ ਹੈ, ਇੱਕ ਲੱਤ ਤੇ ਕਈ ਵਾਰੀ ਭਾਰ ਦੇ ਕੇ ਖੜਾ ਹੋਣਾ ਪੈਂਦਾ। ਅਗਰ ਤੁਹਾਨੂੰ ਇਹ ਸਾਰੀਆਂ ਦਿੱਕਤਾਂ ਹੋ ਰਹੀਆਂ ਨੇ ਤਾਂ ਅੱਜ ਤੋਂ ਆ ਕਸਰਤਾਂ ਸ਼ੁਰੂ ਕਰ ਦਿਓ, ਬਹੁਤ ਜਲਦੀ ਤੁਹਾਡਾ ਜੋ ਮਸਲਾ ਹੈ ਉਹ ਹੱਲ ਹੋਣ ਵਾਲਾ ਹੈ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਕਲੀਨਿਕ ਰਨ ਕਰ ਰਹੇ ਹਾਂ। ਸਾਡੀਆਂ ਤਿੰਨ ਇੰਸਟਾਗ੍ਰਾਮ ਆਈਡੀਜ਼ ਨੇ, S Hari Singh Saran physiotherapy, doctor Gursher Singh, doctor Vibha Saran ਮੇਰੇ ਵਾਈਫ ਦੀ ਆਈਡੀ ਹੈ ਔਰ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਉਹ ਆਪਣੀ ਫੇਸਬੁੱਕ ਪੇਜ ਹੈ, Gursher vlogs YouTube channel. ਸੋ ਸਮੇਂ ਨੂੰ ਖਰਾਬ ਨਹੀਂ ਕਰਾਂਗੇ, ਸ਼ੁਰੂ ਕਰਾਂਗੇ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਤੋਂ ਪਹਿਲੀ ਐਕਸਰਸਾਈਜ਼ ਤੁਸੀਂ ਕੀ ਕਰਨੀ ਹੈ ਔਰ ਇਹ ਕਸਰਤਾਂ ਸੌਣ ਤੋਂ ਪਹਿਲਾਂ ਕਰਨੀਆਂ ਨੇ। ਕਿਹੜੀ ਐਕਸਰਸਾਈਜ਼ ਹੈ? ਕਾਫ ਸਟ੍ਰੈਚ। ਮੰਨ ਲਓ ਆਪਾਂ ਇਸ ਪਿੰਜਣੀ ਨੂੰ ਸਟ੍ਰੈਚ ਕਰਨਾ ਹੈ, ਤਾਂ ਜਿਹੜੀ ਮੰਨ ਲਓ ਸੱਜੇ ਪਾਸੇ ਵਾਲੀ ਨੂੰ ਸਟ੍ਰੈਚ ਕਰਾਂਗੇ, ਸੱਜੀ ਲੱਤ ਪਿੱਛੇ, ਖੱਬੀ ਲੱਤ ਮੂਹਰੇ, ਔਰ ਐਦਾਂ ਆਪਾਂ ਅੱਗੇ ਨੂੰ ਚਲੇ ਜਾਣਾ। ਜਦੋਂ ਅੱਗੇ ਨੂੰ ਜਾਵਾਂਗੇ ਤਾਂ ਪਿੰਜਣੀ ਦੇ ਵਿੱਚ ਇਸ ਜਗ੍ਹਾ ਤੇ ਖਿੱਚ ਪਏਗੀ, ਅੱਡੀ ਉੱਪਰ ਨਹੀਂ ਚੱਕਾਂਗੇ, ਅੱਡੀ ਥੱਲੇ, ਦੂਸਰਾ ਗੋਡਾ ਅੱਗੇ ਰਹੇਗਾ। ਐਦਾਂ ਦੇਖੋ, ਅੱਡੀ ਉੱਪਰ ਨਹੀਂ ਚੱਕਣ ਦੇਣੀ, ਇੱਥੇ ਚੱਕੀ ਗਈ ਸੀ। ਲਓ ਹੁਣ ਦੇਖੋ, ਇੱਥੇ ਅੱਡੀ ਉੱਪਰ ਨਹੀਂ ਚੱਕਣ ਦੇਣੀ, ਸਟ੍ਰੈਚ ਪੈ ਰਿਹਾ ਇੱਥੇ ਦਸ ਸੈਕਿੰਡ ਹੋਲਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਫਿਰ ਸਟ੍ਰੈਚ ਪੈ ਰਿਹਾ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ।
Then relax. ਇਸ ਦੇ ਤੁਸੀਂ ਗਿਣ ਕੇ ਪੂਰੇ ਪੰਜ ਸੈੱਟ ਲਾਉਣੇ ਆ ਸੌਣ ਤੋਂ ਪਹਿਲਾਂ, ਦੋਨੋਂ ਸਾਈਡ ਕਰਨੀ। ਇਹ ਹੋ ਗਈ ਕਾਫ ਸਟ੍ਰੈਚ ਖੜਕੇ ਵਾਲਾ। ਇਸ ਦਾ ਅਲਟਰਨੇਟ ਵੀ ਕੀ ਹੈ, ਆਪਾਂ ਤੌਲੀਏ ਨਾਲ ਵੀ ਸਟ੍ਰੈਚ ਕਰ ਸਕਦੇ ਹਾਂ। ਕਿਵੇਂ ਕਰਾਂਗੇ? ਆਪਾਂ ਬੈੱਡ ਤੇ ਬੈਠ ਜਾਂਗੇ ਔਰ ਆਪਾਂ ਨੂੰ ਇੱਕ ਤੌਲੀਏ ਦੀ ਲੋੜ ਹੈ। ਤੌਲੀਆ ਲਿਆ ਆਪਾਂ ਔਰ ਇਸ ਤੋਂ ਬਾਅਦ ਆਪਾਂ ਤੌਲੀਏ ਨੂੰ ਖੋਲ੍ਹ ਲਵਾਂਗੇ। ਇੱਦਾਂ ਵਿਛਾ ਲੈਣਾ ਤੁਸੀਂ ਬੈੱਡ ਤੇ ਆਪਣੇ ਤੇ, ਚਾਦਰ ਵੀ ਲੈ ਸਕਦੇ ਹੋ, ਜ਼ਰੂਰੀ ਨਹੀਂ ਤੌਲੀਏ ਲੈਣਾ। ਇੱਥੋਂ ਤੁਸੀਂ ਇਹਨੂੰ ਫੜ ਲੈਣਾ ਇੱਦਾਂ, ਦੇਖੋ ਇੱਦਾਂ ਫੜ ਕੇ ਇਹਨੂੰ ਜ਼ੋਰ ਦੀ ਇੱਦਾਂ ਸਟ੍ਰੈਚ ਕਰਨਾ, ਜ਼ੋਰ ਦੀ। ਇਸ ਜਗ੍ਹਾ ਤੇ ਖਿੱਚ ਪਏਗੀ, ਇੱਥੇ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਫਿਰ ਸਟ੍ਰੈਚ ਕਰਾਂਗੇ, ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਖੜ ਕੇ ਨਹੀਂ ਹੁੰਦਾ, ਤੁਸੀਂ ਇਹ ਬੈਠ ਕੇ ਕਸਰਤ ਜ਼ਰੂਰ ਕਰਿਓ, ਕਿਉਂਕਿ ਕਈ ਵਾਰ ਆਪਾਂ ਨੂੰ ਖੜ ਕੇ ਨਹੀਂ ਸੌਖਾ ਲੱਗਦਾ, ਤਾਂ ਬੈਠ ਕੇ ਤਾਂ ਤੁਸੀਂ ਕਰ ਸਕਦੇ ਹੋ। ਪੰਜ ਵਾਰੀ ਬੈਠ ਕੇ ਕਰਨੀ ਹੈ, ਪੰਜ ਵਾਰੀ ਖੜ ਕੇ, ਔਰ ਦੋਨੋਂ ਸਾਈਡ ਕਰਨੀ ਹੈ। ਇਹ ਹੋ ਗਈ ਪਹਿਲੀ ਕਸਰਤ ਜਿਸ ਦੇ ਵਿੱਚ ਆਪਾਂ ਪਿੰਜਣੀ ਦੀ ਮਾਸਪੇਸ਼ੀ ਨੂੰ ਸਟ੍ਰੈਚ ਕੀਤਾ। ਹੁਣ ਆ ਗਈ ਦੂਜੇ ਮਸਲਸ, ਉਹ ਕਿਹੜੇ ਨੇ? ਕੁਆਡਰੀਸੈਪ। ਇਸ ਨੂੰ ਕੀ ਕਰਾਂਗੇ ਆਪਾਂ? ਫਿਰ ਬੈੱਡ ਤੇ ਹੀ ਪੈ ਜਾਣਾ। ਦੇਖੋ, ਲਓ, ਪੈ ਕੇ ਸਾਈਡ ਲੈ ਕੇ ਪੈ ਗਏ ਔਰ ਇੱਥੋਂ ਆਪਾਂ ਪੈਰ ਨੂੰ ਫੜਨਾ, ਪੈਰ ਨੂੰ ਫੜ ਕੇ ਪਿੱਛੇ ਨੂੰ ਸਟ੍ਰੈਚ ਕਰ ਦਾਂਗੇ। ਇੱਥੇ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਗਿੱਟੇ ਤੋਂ ਫੜਿਆ, ਜ਼ੋਰ ਦੀ ਪਿੱਛੇ ਨੂੰ ਖਿੱਚ ਦੇਣਾ ਜਿੰਨਾ ਖਿੱਚ ਸਕਦੇ ਹੋ, ਪੂਰੀ ਪੱਟ ਤੇ ਅੱਗੇ ਇਸ ਜਗ੍ਹਾ ਤੇ ਇੱਥੇ ਖਿੱਚ ਪਏਗੀ ਔਰ ਇੱਥੇ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਕਸਰਤ ਵੀ ਦੋਨੋਂ ਸਾਈਡ ਕਰਨੀ ਹੈ। ਦੁਬਾਰਾ ਦੇਖ ਲਓ ਧਿਆਨ ਨਾਲ, ਗਿੱਟੇ ਤੋਂ ਫੜ ਕੇ ਗੋਡੇ ਨੂੰ ਪਿੱਛੇ ਨੂੰ ਖਿੱਚ ਦੇਣਾ ਔਰ ਇੱਥੇ ਦਸ ਸੈਕਿੰਡ ਹੋਲਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ। ਇਹ ਹੋ ਗਈ ਤੁਹਾਡੀ ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਆ, ਇਸ ਦੇ ਵਿੱਚ ਆਪਾਂ ਆਪਣੀ ਹੈਮਸਟ੍ਰਿੰਗ ਮਸਲ ਨੂੰ ਸਟ੍ਰੈਚ ਕਰਨਾ। ਉਸ ਦੇ ਲਈ ਆਪਾਂ ਇੱਕ ਚਾਦਰ ਦੀ ਵਰਤੋਂ ਵੀ ਕਰ ਸਕਦੇ ਹਾਂ, ਇੱਕ ਤੌਲੀਏ ਦੀ ਵਰਤੋਂ ਵੀ ਕਰ ਸਕਦੇ ਹਾਂ। ਦੇਖੋ, ਇੱਦਾਂ ਆਪਾਂ ਸਰਾਣੇ ਲੈ ਲਏ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹ ਸਟ੍ਰੈਚ ਕਰਨ ਨਾਲ ਪਿੰਜਣੀ ਪਿੰਜਣੀ ਤੋਂ ਉੱਪਰ ਹੈਮਸਟ੍ਰਿੰਗ ਮਸਲਸ ਦੇ ਵਿੱਚ ਸਟ੍ਰੈਚ ਪਏਗਾ। ਦੇਖੋ, ਫਿਰ ਖਿੱਚਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਫਿਰ ਖਿੱਚਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਫਿਰ ਖਿੱਚਤਾ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਸ ਕਸਰਤ ਨੂੰ ਵੀ ਤੁਸੀਂ ਪੰਜ ਵਾਰੀ ਇੱਧਰ, ਪੰਜ ਵਾਰੀ ਇੱਧਰ। ਇਹ ਹੋ ਗਿਆ ਤੁਹਾਡਾ ਹੈਮਸਟ੍ਰਿੰਗ ਮਸਲਸ ਦਾ ਸਟ੍ਰੈਚ, ਯਾਨੀ ਕਿ ਤੀਜੀ ਕਸਰਤ। ਜਿਹੜੀ ਚੌਥੀ ਕਸਰਤ ਹੈ, ਉਹ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ, ਯਾਨੀ ਕਿ ਸਰਾਣਾ ਸਿਰ ਥੱਲੇ ਨਹੀਂ ਲਾਉਂਗੇ ਔਰ ਇਦਾਂ ਦੋਨੋਂ ਲੱਤਾਂ ਬੈੱਡ ਦੇ ਨਾਲ ਲਾ ਕੇ ਐਂਕਲ ਟੋ ਪੰਪ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਫਿਰ ਰਿਲੈਕਸ ਹੋ ਜਾਣੀਆਂ ਲੱਤਾਂ, ਢਿੱਲੀਆਂ ਛੱਡ ਦੇਣੀਆਂ। ਇਹ ਤਾਂ ਸਾਡੇ ਸਪੋਰਟ ਲੱਗੀ ਉਹ ਤੇ ਰੱਖ ਲਈਆਂ, ਪਰ ਤੁਸੀਂ ਇਸ ਨੂੰ ਥੱਲੇ ਵੀ ਕਰ ਸਕਦੇ ਹੋ। ਫਿਰ ਉੱਪਰ ਚੱਕ ਦੋਗੇ, ਫਿਰ ਇੱਥੇ ਐਂਕਲ ਟੋ ਪੰਪਸ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, then relax. ਇਹਦੇ ਤੁਸੀਂ ਗਿਣ ਕੇ ਪੰਜ ਸੈੱਟ ਲਾਉਣੇ ਔਰ ਉਸ ਤੋਂ ਬਾਅਦ ਸੌਣ ਵੇਲੇ ਪਾਣੀ ਦਾ ਇੱਕ ਗਲਾਸ ਅਗਰ ਪੀਤਾ ਜਾਂਦਾ ਤਾਂ ਜ਼ਰੂਰ ਪੀਓ, ਪਾਣੀ ਪੀਓ ਪ੍ਰੋਪਰ। ਔਰ ਹੁਣ ਸਰਦੀਆਂ ਆ ਗਈਆਂ ਨੇ, ਇਸ ਦੇ ਵਿੱਚ ਤੁਸੀਂ ਅਗਰ ਸੰਤਰਾ ਖਾਓਗੇ ਬਹੁਤ ਤੁਹਾਨੂੰ ਫਾਇਦਾ ਕਰੇਗਾ। ਵਿਟਾਮਿਨ ਈ ਪੂਰਾ ਰੱਖਣਾ ਹੈ ਔਰ ਤੁਸੀਂ ਕਸਰਤਾਂ ਕਰਨੀਆਂ ਨੇ। ਤੁਹਾਡੇ ਜੋ ਰਾਤ ਨੂੰ ਕੜੱਲ ਪੈਂਦੇ ਨੇ, ਕੜਵੱਲ ਪੈਂਦੇ ਨੇ, ਕੜਿੱਲਾਂ ਪੈਂਦੀਆਂ ਨੇ, Cramps ਪੈਂਦੇ ਨੇ, ਬਹੁਤ ਜਲਦੀ ਠੀਕ ਹੋਣ ਵਾਲੇ ਨੇ। ਅਗਰ ਸਾਡੀ ਵੀਡੀਓ ਦੇਖ ਕੇ ਤੁਸੀਂ ਕਸਰਤਾਂ ਸ਼ੁਰੂ ਕੀਤੀਆਂ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।